ਖਬਰ ਹੈ lawrence Bishnoi ਇੰਟਰਵਿਊ ਮਾਮਲੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ 6 ਪੁਲਿਸ ਕਰਮੀਆਂ ਦਾ ਹੁਣ lie detector test ਕਰਵਾਇਆ ਜਾਏਗਾ। ਮੋਹਾਲੀ ਕੋਰਟ ਨੇ ਪੋਲੀਗ੍ਰਾਫੀ ਟੈਸਟ ਦੀ ਇਜਾਜ਼ਤ ਦੇ ਦਿੱਤੀ ਹੈ। CIA ਸਟਾਫ ਖਰੜ 'ਚ lawrence Bishnoi ਦਾ ਇੰਟਰਵਿਊ ਕਰਵਾਇਆ ਗਿਆ ਸੀ, ਜਿਸ ਸਭ ਦੇ ਚਲਦੇ ਕਈ ਪੁਲਿਸ ਕਰਮੀਆਂ ਨੂੰ ਸਸਪੈਂਡ ਕੀਤਾ ਗਿਆ ਸੀ ਤੇ ਹੁਣ ਇਹਨਾਂ ਪੁਲਿਸ ਕਰਮੀਆਂ ਤੇ ਗਾਜ ਡਿੱਗੀ ਸੀ, ਉਦੋਂ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ, ਕਿਉਂਕਿ ਐਸਆਈਟੀ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਹਾਈ ਕੋਰਟ ਨੇ ਇਸ ਪੂਰੇ ਮਾਮਲੇ ਦਾ ਖੁਦ ਸੋ ਮੋਟੋ ਨੋਟਿਸ ਲਿਆ ਸੀ ਤੇ ASI Mukhtiar Singh, constable Simranjeet Singh, constable Harpreet Singh, constable Balwinder Singh, constable Satnam Singh, constable Amritpal Singh ਦਾ ਪੋਲੀਗ੍ਰਾਫੀ ਟੈਸਟ ਹੁਣ ਕਰਵਾਇਆ ਜਾਏਗਾ। ਏਐਸਆਈ ਮੁਖਤਿਆਰ ਸਿੰਘ ਵੀ ਇਸ 'ਚ ਮੌਜੂਦ ਨੇ ਤੇ ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਮੋਹਾਲੀ ਕੋਰਟ ਨੇ ਪੋਲੀਗ੍ਰਾਫੀ ਦੇ ਆਦੇਸ਼ ਦੇ ਦਿੱਤੇ ਨੇ।
ਦੇਖੋ ਬਿਲਕੁਲ ਸਰਬਜੋਤ, ਜਿਹੜਾ lawrence Bishnoi ਦਾ ਇੰਟਰਵਿਊ ਮਾਮਲਾ ਦਾ ਲਗਾਤਾਰ ਵਿਵਾਦ ਚੱਲ ਰਿਹਾ ਹੈ, ਉਸ ਨੂੰ ਲੈ ਕੇ ਜਿਹੜਾ ਵੀ ਉਸ ਟਾਈਮ ਸਟਾਫ ਸੀਗਾ, ਜਿਹੜੇ ਵੀ ਉਸ ਟਾਈਮ ਅਧਿਕਾਰੀ ਸੀ, ਉਹਨਾਂ ਨੂੰ ਲਗਾਤਾਰ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਰਹੀ, ਕਿਉਂਕਿ ਇਹਦੇ ਵਿੱਚ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਗਿਆ ਸੀਗਾ। ਔਰ ਹੁਣ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਮੋਹਾਲੀ ਅਦਾਲਤ ਦੇ ਵਿੱਚ ਇਹ ਪੋਲੀਗ੍ਰਾਫ ਟੈਸਟ ਵਾਸਤੇ ਜਿਹੜਾ ਹੈਗਾ ਅਰਜ਼ੀ ਦਾਖਲ ਕੀਤੀ ਗਈ ਸੀ, ਜਿਹਦੇ ਵਿੱਚ ਹੁਣ ਮਨਜ਼ੂਰ ਕਰ ਲਈ ਗਈ ਹੈ, ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ। ਹਾਲਾਂਕਿ ਮੋਹਾਲੀ ਕੋਰਟ ਵੱਲੋਂ ਇਹਨੂੰ ਮਨਜ਼ੂਰ ਕਰ ਲਿਆ ਗਿਆ ਔਰ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਨੇ ਕਿ ਇਹਦੇ ਵਿੱਚ 6 ਤੋਂ 7 ਜਿਹੜੇ ਮੁਲਾਜ਼ਮ ਹੈ ਉਹਨਾਂ ਦਾ ਪੋਲੀਗ੍ਰਾਫੀ ਜਿਹੜਾ ਟੈਸਟ ਹੋਏਗਾ। ਤੁਹਾਨੂੰ ਦੱਸ ਦਈਏ ਕਿ ਜਿਹੜੇ ਇਸ ਪੂਰੇ
ਮਨੋਜ, ਜੇ ਤੁਸੀਂ ਡਿਟੇਲ 'ਚ ਸਾਨੂੰ ਦੱਸ ਪਾਓ ਕਿ ਪੋਲੀਗ੍ਰਾਫ ਟੈਸਟ ਹੁੰਦਾ ਕੀ ਹੈ, ਸਾਡੇ ਦਰਸ਼ਕ ਜਾਨਣਾ ਚਾਹੁੰਦੇ ਨੇ।
ਦੇਖੋ ਇਹ ਹੁੰਦਾ ਕੀ ਹੈ, ਇਹ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇ ਦਈਏ ਕਿ ਪੋਲੀਗ੍ਰਾਫੀ ਜਿਹੜਾ ਟੈਸਟ ਹੈ ਉਹ ਝੂਠ ਡਿਟੈਕਟਰ ਟੈਸਟ ਕੇ ਨਾਂ ਤੋਂ ਵੀ ਜਾਣਾ ਜਾਂਦਾ, ਯਾਨੀ ਕਿ ਲਾਈ ਡਿਟੈਕਟਰ। ਇੱਕ ਇਹ ਇਸ ਤਰ੍ਹਾਂ ਦੀ ਮਸ਼ੀਨ ਹੈ ਜੋ ਕਿ ਜੇਕਰ ਕਿਸੇ ਵੀ ਜਿਹੜਾ ਕਿਸੇ ਵੀ ਵਿਅਕਤੀ ਦੇ ਸਰੀਰਕ ਜਿਹੜੀ ਉਹਨਾਂ ਦੇ ਵਿੱਚ ਲਾਈ ਜਾਂਦੀ ਹੈ, ਇੱਕ ਉਹਦੇ ਵਿੱਚ ਲਾਈ ਜਾਂਦੀ, ਉਸ ਤੋਂ ਸਵਾਲ ਕੀਤੇ ਜਾਂਦੇ ਨੇ ਔਰ ਸਵਾਲ ਦੇ ਵਿੱਚ ਜੇਕਰ ਕੋਈ ਹਾਰਟ ਰੇਟ ਵਧੇ ਜਾਂ ਬਲੱਡ ਪ੍ਰੈਸ਼ਰ ਜਿਹੜਾ ਹਾਈ ਹੋ ਜਾਂ ਫਿਰ ਇਸ ਤਰ੍ਹਾਂ ਦੀ ਕੋਈ ਬਾਡੀ ਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ ਸੰਕੇਤ ਹੋਵੇ, ਪਸੀਨਾ ਆਵੇ ਜਾਂ ਕਿਸੇ ਤਰ੍ਹਾਂ ਦੀ ਸਵੈਟਿੰਗ ਹੋਵੇ, ਉਹ ਸਾਰਾ ਰਿਕਾਰਡ ਦੇ ਵਿੱਚ ਆ ਜਾਂਦਾ। ਯਾਨੀ ਕਿ ਜੇਕਰ ਤੁਹਾਡੇ ਤੋਂ ਕੋਈ ਸਵਾਲ ਪੁੱਛ ਰਿਹਾ ਹੈ, ਤੁਸੀਂ ਨਰਵਸ ਹੋ ਗਏ ਜਾਂ ਤੁਹਾਡੀ ਜਿਹੜੀ ਹਾਰਟ ਬੀਟ ਵੱਧ ਗਈ, ਤੁਹਾਡੀ ਹਾਰਟ ਰੇਟ ਵੱਧ ਗਈ, ਜਾਂ ਕਿਸੇ ਤਰ੍ਹਾਂ ਦੀ ਜੇ ਕੋਈ ਤੁਸੀਂ ਝੂਠ ਬੋਲਣ ਦੀ ਗੱਲ ਜਾਂ ਫਿਰ ਝੂਠ ਤੁਸੀਂ ਬੋਲ ਰਹੇ ਹੋ ਜਾਂ ਝੂਠ ਬੋਲਣ ਦੀ ਕੋਸ਼ਿਸ਼ ਤੁਸੀਂ ਕਰ ਰਹੇ ਹੋ ਜਾਂ ਤੁਹਾਡੀ ਜਿਹੜੀ ਐਕਟੀਵਿਟੀ ਹੈ, ਕਿਉਂਕਿ ਇਹ ਜਿਹੜੀ ਮਸ਼ੀਨ ਹੈ ਉਹ ਇਸ ਤਰ੍ਹਾਂ ਦੀ ਮਸ਼ੀਨ ਹੈ ਜੇਕਰ ਤੁਸੀਂ ਲਾ ਰਹੇ ਹੋ ਔਰ ਤੁਹਾਡੇ ਤੋਂ ਜੇਕਰ ਕੋਈ ਸਵਾਲ ਪੁੱਛ ਰਿਹਾ ਔਰ ਤੁਹਾਡੀ ਜਿਹੜੀ ਹਾਰਟ ਬੀਟ ਵੱਧ ਰਹੀ ਹੈ ਜਾਂ ਤੁਹਾਡਾ ਬਲੱਡ ਪ੍ਰੈਸ਼ਰ ਵੱਧ ਰਿਹਾ ਜਾਂ ਤੁਹਾਡੀ ਜਿਹੜੀ ਬਾਡੀ ਦੀ ਐਕਟੀਵਿਟੀ ਹੋ ਰਹੀ ਹੈ, ਤਾਂ ਇਹ ਜਿਹੜੀ ਐਕਟੀਵਿਟੀ ਹੈ ਇਸ ਦੇ ਵਿੱਚ ਕੰਮ ਆਉਂਦੀ ਹੈ। ਔਰ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਹ ਜਿਹੜੀ ਪੋਲੀਗ੍ਰਾਫੀ ਟੈਸਟ ਹੈ ਇਹ ਜ਼ਿਆਦਾਤਰ ਜਿਹੜੇ ਵੀ ਅਪਰਾਧੀ ਹੁੰਦੇ ਹੈ ਉਹਨਾਂ ਦੀ ਜਿਹੜੀ ਪੁੱਛਗਿੱਛ ਹੁੰਦੀ ਹੈ ਉਹਦੇ ਵਿੱਚ ਯੂਜ਼ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਵੀ ਕੋਈ ਜੇਕਰ ਪੁੱਛਗਿੱਛ ਹੋ ਰਹੀ ਹੈ ਜਾਂ ਫਿਰ ਕੋਈ ਨਹੀਂ ਤੁਹਾਡਾ ਜਿਹੜਾ ਹੈਗਾ ਉਹ ਪੁੱਛਗਿੱਛ ਦਾ ਸਵਾਲ ਦੇ ਰਿਹਾ, ਜਵਾਬ ਦੇ ਰਿਹਾ, ਤਾਂ ਇਸ ਕਰਕੇ ਪੋਲੀਗ੍ਰਾਫੀ ਜਿਹੜੀ ਟੈਸਟ ਹੈ ਉਹਦੀ ਮਨਜ਼ੂਰੀ ਲੈਣੀ ਪੈਂਦੀ ਹੈ ਔਰ ਮਨਜ਼ੂਰੀ ਲੈਣ ਤੋਂ ਬਾਅਦ ਉਸ ਤੋਂ ਬਾਅਦ ਫਿਰ ਇਹ ਸਾਰਾ ਪੋਲੀਗ੍ਰਾਫੀ ਟੈਸਟ ਕੀਤਾ ਜਾਂਦਾ ਹੈ। ਔਰ ਉਹਦੀ ਇੱਕ ਰਿਪੋਰਟ ਤਿਆਰ ਕੀਤੀ ਜਾਂਦੀ ਹੈ।
ਮਨੋਜ, ਕਹਿ ਸਕਦੇ ਹਾਂ ਕਿ ਪੁਲਿਸ ਕਰਮਚਾਰੀਆਂ ਦੀ ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ ਉਹਨਾਂ ਦੀ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿ ਕੋਈ ਸਪੈਸੀਫਿਕ ਡੇਟ ਮੈਂਸ਼ਨ ਕੀਤੀ ਹੈ ਜਦੋਂ ਆ lie detector test ਹੋਏਗਾ?
ਦੇਖੋ ਹਜੇ ਸਪੈਸੀਫਿਕ ਜਿਹੜੀ ਡੇਟ ਹੈ ਉਹ ਹਜੇ ਨਹੀਂ ਸਾਹਮਣੇ ਆਈ ਹੈ, ਲੇਕਿਨ ਇਹ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਜਿਹੜੇ ਵੀ 6 ਤੋਂ 7 ਮੁਲਾਜ਼ਮ ਹੈ, ਉਹਨਾਂ ਵੱਲੋਂ ਸਹਿਮਤੀ ਜਤਾਈ ਗਈ ਹੈ ਕਿ ਪੋਲੀਗ੍ਰਾਫੀ, ਕਿਉਂਕਿ ਇਹਦੇ ਵਿੱਚ ਸਹਿਮਤੀ ਜਤਾਣੀ ਹੁੰਦੀ ਹੈ ਕਿ ਉਹਨਾਂ ਤੋਂ ਪੁੱਛਿਆ ਜਾਂਦਾ ਹੈ ਕਿ ਬਈ ਅਸੀਂ ਪੋਲੀਗ੍ਰਾਫੀ ਤੁਹਾਡਾ ਟੈਸਟ ਕਰਾਉਣਾ ਚਾਹੁੰਦੇ ਹਾਂ, ਤੁਸੀਂ ਇਹਦੇ ਵਿੱਚ ਤਿਆਰ ਹੋ ਜਾਂ ਨਹੀਂ ਹੋ। ਤਾਂ ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜੇ ਵੀ 6 ਤੋਂ 7 ਨਾਂ ਸਾਹਮਣੇ ਆ ਰਹੇ ਨੇ, ਉਹਨਾਂ ਦੀ ਸਹਿਮਤੀ ਹੋਈ ਹੈ, ਯਾਨੀ ਕਿ ਉਹਨਾਂ ਦੀ ਸਹਿਮਤੀ ਹੋਈ ਹੈ ਕਿ ਸਾਡਾ ਪੋਲੀਗ੍ਰਾਫੀ ਟੈਸਟ ਕਰਾਇਆ ਜਾਏ। ਹੁਣ ਦੇਖਣਾ ਹੋਵੇਗਾ ਕਿ ਇਹ ਜਿਹੜਾ ਪੋਲੀਗ੍ਰਾਫੀ ਟੈਸਟ ਹੈ, ਇਹਦੇ ਵਿੱਚ ਹੁਣ ਕਿਸ ਤਰ੍ਹਾਂ ਦੀ ਰਿਪੋਰਟ ਆਉਂਦੀ ਹੈ, ਕਿਸ ਤਰ੍ਹਾਂ ਦੀ ਚੀਜ਼ਾਂ ਹੁੰਦੀ ਹੈ, ਬਹੁਤ ਅਹਿਮ ਹੋਵੇਗਾ। ਸਰਬਜੋਤ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ Lawrence Bishnoi ਇੰਟਰਵਿਊ ਮਾਮਲੇ ਦਾ ਅਸੀਂ ਜ਼ਿਕਰ ਕਰ ਰਹੇ ਹਾਂ। 6 ਪੁਲਿਸ ਕਰਮੀਆਂ ਦਾ ਹੁਣ lie detector test ਕਰਵਾਇਆ ਜਾਏਗਾ, ਉਸ ਤੋਂ ਬਾਅਦ ਰਿਪੋਰਟ ਆਏਗੀ। ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਇਹਨਾਂ ਪੁਲਿਸ ਕਰਮੀਆਂ ਦੇ ਵੱਲੋਂ ਆਪਣੀ ਸਹਿਮਤੀ ਜਤਾਈ ਜਾ ਚੁੱਕੀ ਹੈ ਕਿ ਸਾਡਾ lie detector test ਕਰਵਾਇਆ ਜਾਏ। ਤੇ CIA ਸਟਾਫ ਖਰੜ 'ਚ lawrence bishnoi ਦਾ ਇੰਟਰਵਿਊ ਹੋਇਆ ਸੀ। ਹਾਈ ਕੋਰਟ ਦੇ ਵੱਲੋਂ ਖੁਦ ਇਸ ਪੂਰੇ ਮਾਮਲੇ ਦਾ ਸੂਮੋਟੋ ਨੋਟਿਸ ਲਿਆ ਗਿਆ ਸੀ ਤੇ ਏਐਸਆਈ ਮੁਖਤਿਆਰ ਸਿੰਘ ਦਾ ਨਾਮ ਸ਼ਾਮਿਲ ਹੈ, constable Simranjeet Singh, constable Harpreet Singh, constable Balwinder Singh, constable Satnam Singh ਅਤੇ ਕਾਂਸਟੇਬਲ ਅੰਮ੍ਰਿਤਪਾਲ ਸਿੰਘ ਦਾ ਪੋਲੀਗ੍ਰਾਫੀ ਯਾਨੀ ਕਿ lie detector test ਹੋਏਗਾ। ਦੇਖਣਾ ਹੋਏਗਾ ਕਿ ਕੀ ਕੁਝ ਰਿਪੋਰਟ ਇਸ ਪੂਰੇ ਮਾਮਲੇ 'ਚ ਨਿਕਲ ਕੇ ਸਾਹਮਣੇ ਆਉਂਦੀ ਹੈ।